ਜੀਵਨ।
ਹਾਏ ਆ ਗਈ ਆ, ਕੀ ਹੋ ਗਿਆ ਵਾ? ਪੰਜ ਮਿੰਟ ਚੱਲ ਜਾਓ ਸਹੀ ਕਿਤੇ, ਸਾਰਾ ਘਰ ਸਿਰ ਤੇ ਚੁੱਕ ਲਿਆ ਵਾ।
ਉਹ ਬਾਹਰ ਹੀ ਵੇਖ ਲਿਆ ਕਰੋ, ਕੋਈ ਬੰਦਾ ਕੰਮ ਧੰਦਾ ਤੋਂ ਆਇਆ ਹੁੰਦਾ ਵਾ।
ਆ ਗਈ ਆ ਮੈਂ, ਕਿਹੜੀ ਮਰ ਚੱਲੀ ਸੀ ਉੱਥੇ ਹੀ।
ਮਰ ਚੱਲੀ ਇੱਥੇ।
ਦੱਸੋ ਕੀ ਰੌਲਾ ਪਾਇਆ ਤੁਸੀਂ?
ਮੇਰੀ ਗੱਲ ਸੁਣ, ਸ਼ਨੀ ਆ ਗਿਆ ਵਾ?
ਆਹੋ ਤੇ ਆ ਗਿਆ ਵਾ ਕਿ।
ਉਹਨੂੰ ਕਹਿਣਾ ਨਹੀਂ ਕੁਛ?
ਮੈਂ ਉਹਨੂੰ ਕੀ ਕਹਿਣਾ ਵਾ, ਕਿਹੜਾ ਮੈਨੂੰ ਦੱਸ ਕੇ ਗਿਆ ਸੀਗਾ? ਤੁਸੀਂ ਭੂਏ ਚੜਾਇਆ ਉਹਨੂੰ, ਸਿਰ ਤੇ ਬਿਠਾ ਕੇ ਰੱਖਿਆ ਵਾ।
ਉਹ ਚੱਲ ਯਾਰ, ਸਿਰ ਬਿਠਾਉਣ ਦੀ ਕਿਹੜੀ ਗੱਲ ਹੁੰਦੀ ਆ? ਜੇ ਸ਼ਈ ਸਮਾਈ ਉਹਦਾ ਕਿਤੇ ਵਿਆਹ ਹੁਣ ਯਾਰ ਦੋਸਤ ਆ ਕੇ ਤੇ ਚੱਲ ਗਿਆ ਤੇ ਫਿਰ ਕੀ ਹੋ ਗਿਆ ਵਾ?
ਪਰ ਪੱਠੇ ਨਹੀਂ ਪਾ ਕੇ ਗਿਆ, ਪੱਠੇ ਫਿਰ ਮੈਂ ਆਪ ਪਾਏ ਆ।
ਤੇ ਉਹ ਤੇਰਾ ਸ਼ਦਾਰੂ ਕਿੱਥੇ ਆ?
ਉਹ ਵੀ ਕਿਤੇ ਦਫਾ ਹੋਇਆ ਵਾ, ਉਹ ਕਿਹੜਾ ਘੱਟ ਵਾ।
ਹੈਂ?
ਹਾਂ।
ਤੇ ਇਹਦੇ ਕੋਲ ਪਵਾ ਲੈਣੇ ਸੀ।
ਕਿਹਾ ਸੀ ਉਹਨੂੰ ਮੈਂ, ਆਂਦਾ ਵੀ ਮੈਂ ਤਿਆਰ ਹੋਇਆ, ਮੈਂ ਚੱਲਿਆ ਕਿਤੇ, ਮੇਰੇ ਕੋਲ ਨਹੀਂ ਪੈਂਦੇ ਪੱਠੇ।
ਉਹ ਤਰ੍ਹਾਂ ਬੂਥਾ ਬਾਹਰ ਨੂੰ ਚੁੱਕਿਆ, ਇੱਥੇ ਦੋ ਟੋਕਰੀਆਂ ਪੱਠਿਆਂ ਦੀ ਨਹੀਂ ਪੈਂਦੀਆਂ, ਗੱਲਾਂ ਕਿਤਨਾ ਪਤਾ ਨੀ ਕਿੱਥੋਂ ਦੀ ਕਰਦਾ ਵਾ।
ਹੁਣ ਉਹਦੇ ਦੁਆਲੇ ਨਾ ਹੋ ਜਾਓ।
ਤੇ ਦੁਆਲੇ ਨਾ ਹੋਏ ਇੱਥੇ।
ਆਹੋ, ਉਹਨੂੰ ਨੀ ਕੁਛ ਕਿਹਾ ਜਾਂਦਾ ਵੀ ਤੂੰ ਜੀ ਮੂੰਹ ਚੁੱਕ ਕੇ ਵਿਆਹ ਚੱਲ ਗਿਆ, ਇਹਨੂੰ ਨੀ ਪਤਾ ਪੱਠੇ ਪਾ ਕੇ ਜਾਣਾ ਵਾ।
ਉਹ ਯਾਰ ਉਹ ਕਿਹੜਾ ਰੋਜ਼ ਤੁਰਿਆ ਵਾ? ਤੁਹਾਡਾ ਸਰ ਟੱਬਰ ਹੋ ਗਿਆ ਦਿਮਾਗ ਖਰਾਬ।
ਮੇਰੀ ਗੱਲ ਸੁਣੋ, ਕਿੰਨੇ ਦੀ ਜੈਕਟ ਲੈ ਕੇ ਦਿੱਤੀ ਸਨੀ ਨੂੰ?
ਓਏ ਉਹਨੇ ਆਪਣੇ ਕੇ ਯਾਰ ਦੋਸਤ ਹੀ ਲਿਆਂਦੀ ਕਿ ਮੈਂ ਮੈਂ ਕਿ ਜੈਕਟਾਂ ਲੈ ਲੈ ਦੇਣ ਡਿਆ ਲੋਕਾਂ ਨੂੰ?
ਝੂਠ ਬੜੀ ਸਫਾਈ ਨਾਲ ਬੋਲ ਲੈਂਦੇ ਜੇ, ਸੱਚ ਸੱਚ ਦੱਸ ਦੋ।
ਉਹ ਯਾਰ ਮੈਨੂੰ ਕੋਈ ਲੋੜ ਆ ਝੂਠ ਮਾਰਦੀ ਹੈ?
ਸਾਰਾ ਕੰਮ ਹੀ ਤੁਹਾਡਾ ਵਾ, ਠੀਕ ਆ ਨਾ? ਸਾਰਾ ਸਨੀ ਨੂੰ ਤੁਸੀਂ ਵਿਗੜਾਉਣ ਡੇ, ਤੁਸੀਂ ਸ਼ੈਵਾਂ ਦੇਣ ਡੇ। ਅੱਜ ਵਿਆਹ ਗਿਆ ਵਾ, ਕੱਲ ਉਹਨੇ ਹੋਰ ਕਿਤੇ ਜਾਊਗਾ।
ਉਹ ਚੁੱਪ ਕਰ ਜਾ, ਗੱਲ ਸੁਣ ਲੈ ਮੇਰੀ, ਅਗਲਾ ਅੱਠਾਂ ਨੌਵਾਂ ਕਿੱਲਿਆਂ ਦਾ ਮਾਲਕ ਵਾ, ਠੀਕ ਆ? ਅੱਜ ਕੇ ਪਾਸੇ ਚੱਲ ਗਿਆ ਨਾ ਤੇ ਮੁੜ ਕੇ ਪਤਾ ਨੀ ਕਿੱਥੇ ਕਿੰਨੀ ਦੂਰ ਜਾਣਾ ਕੰਮ।
ਕਿੱਡੀ ਦੂਰ ਜਾਣਾ ਕੰਮ? ਹੱਦ ਹੋ ਗਈ ਤੁਹਾਡੇ ਵਾਲੀ। ਉਹਨੂੰ ਨਾ ਬੰਦਿਆਂ ਨੂੰ ਸਮਝਾ ਦਿਓ ਵੀ ਜਿੱਥੇ ਕਿਤੇ ਜਾਣਾ ਹੁੰਦਾ ਪੁੱਛ ਕੇ ਜਾਇਆ ਕਰੇ।
ਉਹ ਚੰਗਾ ਯਾਰ ਕਹਿ ਦੂੰਗਾ, ਤੂੰ ਤਾਂ ਸਿਰ ਹੀ ਖਾ ਲਿਆ ਫੜ ਕੇ। ਇਹਨਾਂ ਨੇ ਬੰਦਾ ਬਾਹਰੋਂ ਬੰਦਾ ਪਾਣੀ ਦਾ ਗਲਾਸ ਦਿੰਦਾ ਵਾ, ਹੋਰ ਲੱਗ ਪਈ ਆਣ ਕੇ ਸਿਰ ਤੇ ਚੜ ਕੇ ਪੌਂ ਪੌਂ ਕਰਨ।
ਚੱਲ ਕੋਈ ਨਹੀਂ, ਦਿੰਨੀ ਆ ਪਾਣੀ ਦਾ ਗਲਾਸ, ਬਹਿ ਜਾਓ।
ਭੂਆ ਜੀ, ਮੇਰੀਆਂ ਨਾ ਛੁੱਟੀਆਂ ਮੁੱਕ ਚੱਲੀਆਂ ਤੇ ਮੇਰਾ ਮਾਸਾ ਨਹੀਂ ਜੀ ਕਰਨ ਡਿਆ ਜਾਣ ਨੂੰ।
ਹਾਂ ਪੁੱਤ। ਲੈ ਸ਼ਦੈਨ ਨਾ ਹੋਏ ਤੇ ਨਹੀਂ ਜੀ ਕੰਡਿਆ ਤੈਨੂੰ ਮੇਰਾ ਘੱਲਣ ਨੂੰ ਕਿਹੜਾ ਜੀ ਕੰਡਿਆ ਵਾ? ਮੈਂ ਤਾਂ ਨਹੀਂ ਜਾਣ ਦੇਣਾ ਤੈਨੂੰ।
ਫਿਰ ਤੁਹਾਨੂੰ ਤੁਹਾਨੂੰ ਪਤਾ ਫਿਰ ਮੰਮੀ ਉਹਨਾਂ ਨੇ ਕਹਿਣਾ ਆ ਤੂੰ ਆਈ ਨਹੀਂ।
ਨਹੀਂ ਕੁਛ ਨਹੀਂ ਕਹਿੰਦੇ ਮੰਮੀ ਹੁਣੀ ਤੈਨੂੰ। ਮੈਂ ਤਾਂ ਨਾ ਜਦੋਂ ਦੀ ਤੂੰ ਆਈ ਆ, ਮੈਂ ਤਾਂ ਦੁੱਗਣੀ ਹੋ ਗਈ ਆ। ਮੇਰਾ ਤਾਂ ਟਾਈਮ ਨਹੀਂ ਅੱਗੇ ਪਾਸ ਹੁੰਦਾ ਹੁੰਦਾ।
ਮੇਰਾ ਤੇ ਆਪ ਇੱਥੇ ਆਣ ਕੇ ਬੜਾ ਜੀ ਲੱਗਾ ਆ।
ਆਹ ਤੇ ਮੈਂ ਤਾਂ ਹੁਣ ਜਾਣ ਹੀ ਨਹੀਂ ਦੇਣਾ, ਮੈਂ ਤੈਨੂੰ ਆਪਣੇ ਕੋਲ ਹੀ ਰੱਖ ਲੈਣਾ ਵਾ। ਐਦਾਂ ਕਰਦੀ ਆ, ਤੇਰੇ ਪਿਓ ਨਾਲ ਕਰਦੀ ਆ ਨਾ ਗੱਲ, ਤੇਰਾ ਕਾਲਜ ਲਾਗੇ ਤਾਂ ਹੈਗਾ ਇੱਥੇ, ਆਪੇ ਤੇਰਾ ਫੁੱਫੜ ਛੱਡ ਆਇਆ ਕਰੂ ਜਾ ਕੇ। ਤੇ ਕੋਈ ਗੱਲ ਨਹੀਂ, ਬੱਸਾਂ ਵੀ ਜਾਂਦੀਆਂ ਵਾ, ਤੇ ਜਿੱਦਣ ਨਾ ਟਾਈਮ ਲੱਗਾ ਉਦੋਂ ਤੈਨੂੰ ਬੱਸੇ ਚੜਾ ਦਿਆ ਕਰਾਂਗੇ।
ਹਾਂਜੀ ਹਾਂਜੀ।
ਠੀਕ ਵਾ ਨਾ?
ਹਾਂ, ਨਹੀਂ ਇਹ ਤਾਂ ਵਧੀਆ।
ਆਹੋ, ਪਤਾ ਕੀ ਆ ਅੜੀਏ, ਕੱਲੀ ਦਾ ਟਾਈਮ ਨਹੀਂ ਨਿਕਲਦਾ, ਤੇ ਜਿੱਦਣ ਦੀ ਤੂੰ ਆਈ ਆ ਤੇ ਇੰਨੀ ਆਰੇ ਲੱਗੀ ਆ ਮੈਂ, ਮੈਨੂੰ ਪਤਾ ਨਹੀਂ ਲੱਗਦਾ ਵੀ ਦਿਨ ਕਿੱਥੇ ਚੜ ਜਾਂਦਾ, ਰਾਤ ਕਿੱਥੇ।
ਮੇਰਾ ਤੇ ਆਪ ਇੱਥੇ ਆਣ ਕੇ ਬੜਾ ਜੀ ਲੱਗਾ ਆ।
ਆਹੋ ਨਾ, ਮੈਂ ਨੀ ਤੈਨੂੰ ਜਾਣ ਦੇਣਾ। ਮੈਂ ਤਾਂ ਅੱਗੇ ਸੋਚਣ ਡਈ ਸੀਗੀ ਤੇ ਮੈਂ ਤਾਂ ਕਹਿਣ ਡਈ ਸੀ ਇਹਨਾਂ ਨੂੰ ਵੀ ਹੁਣ ਦਲਜੀਤ ਆਈ ਆ।
ਪਤਾ ਨਹੀਂ ਪਰ ਮੰਮੀ ਹੁਣੀ ਮੰਨਣਗੇ ਕਿ ਨਹੀਂ।
ਨਹੀਂ ਉਹਨਾਂ ਨੇ ਕੀ ਕਹਿਣਾ ਵਾ ਦੱਸ, ਓਪਰੀ ਗੱਲ ਵਾ ਕਿਤੇ ਕੋਈ? ਆ ਲਿਆ ਮੇਰਾ ਫੋਨ ਕਿੱਥੇ ਆ, ਮੈਂ ਹੁਣੇ ਫੋਨ ਕਰਦੀ ਆ ਪਿਓ ਤੇਰੇ ਨਾਲ ਗੱਲ ਕਰਦੀ ਆ ਭਲਾ ਕਿਉਂ ਨਹੀਂ ਉਹਨੇ ਆਉਣ ਦੇਣਾ ਦੱਸ, ਰਹਿਣ ਨਹੀਂ ਦੇਣਾ ਇੱਥੇ।
ਚੱਲ ਤੁਸੀਂ ਪੁੱਛੋ, ਮੈਂ ਚਾਹ ਬਣਾ ਕੇ ਲਿਆਉਂਦੀ ਹਾਂ।
ਨਹੀਂ ਕੋਈ ਨਹੀਂ, ਗੱਲ ਕਰ ਲੈਨੇ ਆ। ਹੈਲੋ, ਸਤਿ ਸ਼੍ਰੀ ਅਕਾਲ ਵੀਰ, ਹੋਰ ਸੁਣਾਓ ਕੀ ਹਾਲ ਚਾਲ ਜੀ? ਹਾਂ ਆਪਾਂ ਵੀ ਠੀਕ ਠਾਕ ਸਭ। ਹਾਂਜੀ, ਆਹੋ ਨਾ ਮੈਂ ਆਹੋ ਨਹੀਂ ਨਹੀਂ ਦਲਜੀਤ ਵੀ ਠੀਕ ਵਾ। ਹਾਂਜੀ ਹਾਂਜੀ। ਆਹ, ਮੈਂ ਤਾਂ ਫੋਨ ਕੀਤਾ ਸੀਗਾ ਕਿ ਮੈਂ ਕੁੜੀ ਕਹਿਣ ਡਈ ਮੇਰੇ ਛੁੱਟੀਆਂ ਖਤਮ ਹੋਣ ਵਾਲੀਆਂ ਵਾ। ਨਾ ਨਾ ਲੈਣ ਨਾ ਆਇਓ, ਉੱਦਾਂ ਆਉਣਾ ਮਿਲਣ ਤੇ ਉੱਦਾਂ ਆ ਜਾਓ। ਆਹੋ ਨਾ ਗੱਲ ਕਾਹਦੀ ਆ, ਗੱਲ ਇਹ ਆ ਵੀ ਤੈਨੂੰ ਪਤਾ ਮੈਂ ਵਾਹਵਾ ਆਰੇ ਲੱਗੀ ਜਿੱਦਣ ਦੀ ਆਈ ਆ। ਆਹੋ ਤੇ ਉਹ ਨਿਆਣੀ ਦਾ ਵੀ ਜੀਅ ਲੱਗਾ ਵਾ। ਤੇ ਫਿਰ ਕੀ, ਕਾਲਜ ਤੇ ਲਾਗੇ ਹੈਗਾ ਮੇਰੇ, ਤੇ ਆਪੇ ਦਾ ਫੁੱਫੜ ਛੱਡ ਆਇਆ ਕਰੂ ਜਾ ਕੇ, ਤੇ ਜਿੱਦਣ ਨਾ ਜਾਇਆ ਕਰੂਗਾ ਤੇ ਉਧਰ ਬੱਸਾਂ ਜਾਂਦੀਆਂ, ਮੈਂ ਬੱਸੇ ਚੜਾਇਆ ਕਰੂ ਜਾ ਕੇ, ਘਰ ਵਾਲੀ ਤੇ ਗੱਲ ਵਾ। ਆਹੋ ਲੈ ਕੋਈ ਇੰਨੇ ਚਿਰ ਦੀ ਤੁਹਾਡੇ ਕੋਲ ਰਹਿਣ ਡਈ ਆ, ਤੇ ਜੇ ਮੇਰੇ ਕੋਲ ਰਹਿ ਜੂ ਥੋੜਾ ਦਿਨ ਤੇ ਫਿਰ ਕੀ ਆ। ਚੱਲ ਕੋਈ ਨਹੀਂ ਆ ਜਾਊਗੀ ਇੱਥੇ ਵੀ। ਆਹੋ ਠੀਕ ਵਾ, ਉੱਦਾਂ ਆਇਓ ਮਿਲਣ ਵਾਸਤੇ ਚੰਗਾ, ਤੇ ਮੈਂ ਘੱਲਣੀ ਨਹੀਂ ਜੇ। ਆਹੋ ਆ ਜਾਓ ਕਿਸੇ ਦਿਨ ਮਿਲ ਜਿਓ। ਨਹੀਂ ਇਹਨੂੰ ਵੀ ਘੱਲੂੰਗੀ ਮੈਂ ਕਿਸੇ ਦਿਨ, ਪਹਿਲਾਂ ਤੁਸੀਂ ਆ ਜਾਓ ਹੋ ਜਾਓ। ਆਹ ਚੱਲ ਕੋਈ ਨਹੀਂ ਆਪਾਂ ਦੋਵੇਂ ਜਣੇ ਆ ਜਾਂਗੇ। ਚੰਗਾ ਚੰਗਾ ਵੀਰ, ਸਤਿ ਸ਼੍ਰੀ ਅਕਾਲ। ਲੈ ਕੁੜੀਏ ਮੰਨ ਗਿਆ ਤੇਰਾ ਪਿਓ।
ਮੰਨ ਗਏ? ਮੈਨੂੰ ਤਾਂ ਲੱਗਦਾ ਮੰਨਣਾ ਨਹੀਂ।
ਆਹ ਪਹਿਲਾਂ ਤੇ ਆਂਦਾ ਅਸੀਂ ਕਿੱਦਾਂ ਰਹਿਣਾ, ਤੇ ਮੈਂ ਕਿਹਾ ਲੈ ਫਿਰ ਕੀ ਹੋਇਆ, ਇੰਨੇ ਚਿਰ ਦੀ ਤੁਹਾਡੇ ਕੋਲ ਰਹਿਣ ਡਈ ਆ। ਆਂਦਾ ਮੈਂ ਤਾਂ ਲੈਣ ਆਉਣ ਲੱਗਾ ਸੀਗਾ, ਫਿਰ ਕਾਲਜ ਸ਼ੁਰੂ ਹੋ ਚੱਲੇ ਆ।
ਹਾਂਜੀ ਹਾਂਜੀ।
ਤੇ ਮੈਂ ਕਿਹਾ ਕੋਈ ਗੱਲ ਨਹੀਂ ਆ।
ਆਹੋ ਕਹਿੰਦੇ ਸੀ ਜਿੱਦਣ ਇੱਕ ਦੋ ਦਿਨ ਰਹਿ ਜੂਗਾ ਤੇ ਤੈਨੂੰ ਮੈਂ ਲੈ ਜੂੰਗੀ ਆਣ ਕੇ।
ਆਹ ਮੈਂ ਕਿਹਾ ਮਿਲਣ ਆਉਣਾ ਵਾ, ਜੀ ਸਦਕੇ ਆਓ ਤੁਸੀਂ, ਤੇ ਕੋਈ ਗੱਲ ਨਹੀਂ ਆ। ਤੇ ਮੇਰਾ ਜੀ ਕਰੂ ਜਿੱਦਣ ਮੈਨੂੰ ਘੱਲ ਦੂੰਗੀ। ਤੇ ਆਂਦਾ ਤੂੰ ਵੀ ਆਈ ਨਾਲ, ਕੋਈ ਨੀ ਕਿਸੇ ਦਿਨ ਆਪਾਂ ਵੀ ਦੋਵੇਂ ਜਣੇ ਜਾ ਕੇ ਰਾਤ ਰਹਿ ਆਵਾਂਗੇ।
ਹਾਂਜੀ ਹਾਂਜੀ ਚੱਲਾਂਗੇ।
ਏਦਾਂ ਕਰ ਹੁਣ ਮੇਰਾ ਪੁੱਤ ਚਾਹ ਬਣਾ ਲਿਆ ਘੁੱਟ ਘੁੱਟ।
ਮੈਂ ਲਿਆਉਂਦੀ ਬਣਾ ਕੇ।
ਆਹ ਤੇਰਾ ਫੁੱਫੜ ਵੀ ਆਉਣ ਵਾਲਾ ਹੀ ਹੋਣਾ। ਚੱਲ ਆ ਵੇਖ ਕਿੰਨਾ ਸੁੱਖ ਵਾ ਜਿੱਦਣ ਦੀ ਆਈ ਆ। ਚੱਲ ਅੱਗੇ ਵੀ ਤੇ ਅਸੀਂ ਦੋਵੇਂ ਜਾਣੇ ਸੀ ਖਾਣ ਵਾਲੇ ਤੇ ਝੱਟ ਕੰਮ ਹੋ ਜਾਂਦਾ ਸੀਗਾ, ਪਰ ਹੁਣ ਵੇਖ ਲਾ ਅੱਗੇ ਸਭ ਕੁਛ ਆਪਣੇ ਹੱਥੀਂ ਕਰਨਾ ਪੈਂਦਾ ਸੀਗਾ, ਤੇ ਹੁਣ ਕਦੀ ਚਾਹ ਬਣਾ ਦਿੰਦੀ ਆ, ਕਦੀ ਝਾੜੂ ਪੋਚਾ ਕਰ ਦਿੰਦੀ ਆ, ਕਦੀ ਰੋਟੀ, ਕਦੀ ਸਬਜ਼ੀ। ਵੇਖ ਲਾ ਧੀਆਂ ਦੀ ਤਾਂ ਮੌਜ ਹੀ ਵੱਖਰੀ ਹੁੰਦੀ ਆ। ਚੱਲ ਰੱਬ ਕਿਤੇ ਮੈਨੂੰ ਵੀ ਇੱਕ ਧੀ ਦੇ ਛੱਡਦਾ। ਚੱਲ ਕੋਈ ਗੱਲ ਨਹੀਂ, ਇਹ ਵੀ ਤੇ ਮੇਰੀ ਆ, ਇਹਨੂੰ ਆਪਣੇ ਹੱਥੀਂ ਵਿਆਹੂੰਗੀ ਹੁਣ ਮੈਂ। ਵੇਖ ਕਿੰਨਾ ਕਰਦੀ ਮੇਰੇ ਨਾਲ। ਚੱਲ ਹੁਣ ਬਹਿ ਕੇ ਚਾਹ ਪੀਂਦੇ ਆ, ਉਦੋਂ ਨੂੰ ਕੀ ਪਤਾ ਫੁੱਫੜ ਵੀ ਆ ਹੀ ਜਾਏ।
ਉਹ ਬੱਲੇ ਗੁਰਜਿੰਦਰ ਸਿਆਂ, ਪੱਠੇ ਵੱਢੀ ਜਾਂਦਾ ਵਾ।
ਉਹ ਬੱਲੇ ਪਾ, ਕੀ ਹਾਲ ਆ?
ਵਧੀਆ ਵਧੀਆ ਵਧੀਆ, ਆਪਣਾ ਵੀ
ਹੋਰ ਕਿੱਦਾਂ ਫਿਰ?
ਵਧੀਆ। ਠੀਕ ਆ, ਤੂੰ ਸੁਣਾ ਹੋਰ?
ਆ ਗਿਆ ਡਿਊਟੀ ਤੋਂ?
ਓਏ ਆ ਹੀ ਜਾਣਾ ਸੀ ਯਾਰ, ਬੰਦੇ ਕਿਸੇ ਨੇ ਆਉਣਾ ਸੀ, ਮੈਂ ਤਾਂ ਲੀੜੇ ਲਾਏ।
ਅੱਛਾ ਅੱਛਾ
ਉਹ ਕਹਿਣ ਡੇ ਕੰਮ ਕਿਤੇ ਜਾਣਾ ਵਾ।
ਅੱਛਾ ਅੱਛਾ।
ਹਾਂ ਅਰੇ ਬਹਿਰਾ ਯਾਰ, ਤੇਰੇ ਕੋਲ ਸਲਾਹ ਜੀ ਕਰਨੀ ਨਿੱਕੀ ਜੀ।
ਕਰ ਲਾ ਕਰ ਲਾ, ਸਨੀ ਵੱਢ ਕੇ ਲੈ ਗਿਆ ਜਾਪਦਾ ਪੱਠੇ।
ਆਹੋ ਲੈ ਹੀ ਗਿਆ ਹੋਣਾ, ਵਿਆਹ ਗਿਆ ਸੀ।
ਆਹੋ ਯਾਰ, ਮੈਨੂੰ ਮਿਲਿਆ ਸੀ।
ਅੱਛਾ ਅੱਛਾ, ਮੇਰੀ ਗੱਲ ਸੁਣ ਯਾਰ, ਲਵੇਰਾ ਗਿਆ ਵਾ ਘਰ ਤੇ ਕਿਤੇ ਜਾਂ ਗਾਈ ਤੇ ਜਾਂ ਮਹੀਂ ਦੀ ਦੱਸ ਪਾ, ਤੂੰ ਤੇ ਫਿਰਦਾ ਤੁਰਦਾ ਰਹਿਣਾ।
ਹਾਂ, ਕੋਈ ਗੱਲ ਨਹੀਂ, ਲੱਭ ਦਾਂਗੇ ਲੱਭ ਦਾਂਗੇ, ਇਹ ਕਿਹੜੀ ਗੱਲ ਵਾ।
ਹੈਂ, ਤੈਨੂੰ ਪਤਾ ਯਾਰ ਦੁੱਧ ਤੋਂ ਬਿਨਾਂ ਵੀ ਨਹੀਂ ਕਰ ਸਰਦਾ।
ਨਹੀਂ ਨਹੀਂ, ਆਹੋ ਲਵੇਰਾ ਕਰਦਾ ਵੇ ਫੇਰ ਗੱਲ ਬਣਦੀ ਆ।
ਹੈਂ, ਉਹ
ਅੱਜ ਕੱਲ੍ਹ ਤਾਂ ਜਿਹੜਾ ਦੁੱਧ ਮਿਲਾਵਟਾਂ ਬੜੀਆਂ ਹੋਣ ਡੀਆਂ ਤੇ
ਉਹ ਕੋਹ ਵੀ ਆ ਯਾਰ, ਜਿੰਨਾ ਮਰਜ਼ੀ ਵਿਸ਼ਵਾਸ ਵਾਲੇ ਥਾਂ ਲੈ ਲਾ, ਲੋਕੀ ਘਾਲਾ ਮਾਲਾ ਕਰ ਹੀ ਜਾਂਦੇ ਆ।
ਆਹੋ, ਸਫਾਈ ਬਹੁਤ ਘੱਟ ਆ ਲੋਕਾਂ ਦੀ ਯਾਰ, ਏਦਾਂ ਵਿੱਚ ਮੱਖੀਆਂ ਮੁੱਖੀਆਂ ਪਾ ਕੇ ਗਾਂਹ ਕਰਦੇ ਆ।
ਹਾਂ ਉਹ ਤੇ ਗੱਲ ਨਾ, ਉਹ ਕੋਹ ਵੀ ਆ ਯਾਰ, ਤੇ ਮੇਰਾ ਨੀ ਗਾ ਕਿਸੇ ਦੇ ਘਰੋਂ ਦੁੱਧ ਲੈਣ ਨੂੰ ਜੀ ਕਰਦਾ।
ਤੇ ਬਾਕੀ ਗੱਲ ਹੀ ਯਾਰ ਇੱਕ ਮੈਂ ਤੇਰੇ ਨਾਲ ਗੱਲ ਕਰਨੀ ਇੱਕ,
ਹਾਂ ਦੱਸ, ਗੱਲ ਕਰ ਯਾਰ, ਗੱਲਾਂ ਕਰਨਾ ਤੇ ਤੇ ਬੜੀਆਂ
ਤੇ ਗੁੱਸਾ ਨਾ ਕਰੀ ਮੇਰੀ ਗੱਲ ਦਾ ਉਹਦਾ।
ਨਹੀਂ ਗੁੱਸਾ ਕਰਦਾ ਵਾ।
ਅੱਜ ਮੈਂ ਨਾ ਜਾਣ ਡਿਆ ਸੀ ਬੰਮੀ ਨੂੰ ਕਣਕ ਵੇਖਣ, ਤੇ ਸਨੀ ਤੁਰਿਆ ਜਾਣ ਡਿਆ ਸੀ ਰਾਹ ਵਿੱਚ, ਤੇ ਮੈਂ ਉਹਨੂੰ ਪੁੱਛਿਆ ਵੀ ਕਿੱਥੇ ਜਾਣ ਡਿਆ ਵਾਂ?
ਅੱਛਾ। ਹੂੰ। ਅੱਛਾ।
ਉਹ ਕਹਿੰਦਾ ਵਿਆਹ ਚੱਲਿਆ ਬਾਵਿਆਂ ਦੇ ਮੁੰਡੇ ਦਾ।
ਆਹੋ ਆਹੋ।
ਹੈਂ, ਤੇ ਮੈਂ ਕਿਹਾ ਵੀ ਤੁਰ ਕੇ ਜਾਣ ਡਿਆ ਤੂੰ?
ਹਾਂ ਹਾਂ। ਆਇਆ ਤਾਂ ਹੈਗਾ ਇਹ ਕਾਰਡ ਉਹਨਾਂ ਦਾ।
ਆਇਆ ਸੀ ਨਾ, ਤੇ ਮੋਟਰਸਾਈਕਲ ਯਾਰ ਤੁਹਾਡੇ ਕੋਲ ਦੋ ਆ, ਇੱਕ ਤੇ ਚੱਲ ਤੂੰ ਲੈ ਜਾਂਦਾ ਵਾ, ਤੇ ਦੂਜਾ ਘਰੋਂ ਮੋਟਰਸਾਈਕਲ, ਤੇ ਉਹਨੂੰ ਯਾਰ ਕਿਤੇ ਦੇ ਦਿਆ ਕਰ ਮੋਟਰਸਾਈਕਲ ਯਾਰ ਇਹਨੂੰ।
ਹੂੰ ਹੂੰ। ਉਹ ਯਾਰ ਹੱਦ ਕੀਤੀ, ਸਭ ਕੁਝ ਤੇ ਉਹਦਾ ਹੀ ਆ, ਉਹਨੇ ਜਾਣ ਕੇ ਨਹੀਂ ਖੜਿਆ ਹੋਣਾ, ਕਿਸੇ ਯਾਰ ਦੋਸਤ ਦੇ ਮਗਰ ਬਹਿ ਕੇ ਚੱਲ ਗਿਆ ਹੋਣਾ।
ਉਹ ਇਦਾਂ ਦੀ ਯਾਰ ਕਿਹੜੀ ਗੱਲ ਵਾ, ਉਹ ਬੜੇ ਤਗੜੇ ਬੰਦੇ, ਉਹਨਾਂ ਦੇ ਘਰ ਵਿਆਹ ਜਾਣਾ, ਤੁਰ ਕੇ ਜਾਣਾ ਸੀ ਉਹਨੇ।
ਹੈਂ? ਕੀ ਗੱਲ, ਤੁਰ ਕੇ ਜਾਣ ਡਿਆ ਸੀ?
ਇੱਕ ਮੇਰੀ ਗੱਲ ਹੋ ਰਹੀ ਓ, ਤੂੰ ਤਾਂ ਰਹਿਣਾ ਡਿਊਟੀ ਉੱਤੇ, ਪਰ ਮੇਰੀ ਗੱਲ ਦਾ ਗੁੱਸਾ ਨਾ ਕਰੀ।
ਹੈਂ? ਆਹੋ। ਹਾਂ, ਨਹੀਂ ਕਰਦਾ, ਗੱਲ ਦੱਸ ਤੂੰ।
ਮੈਂ ਲਾਂਭੋ ਬੜੀਆਂ ਗੱਲਾਂ ਸੁਣਦਾ ਹੀ ਆ ਵੀ ਜਿਹੜੀ ਜੀਵਨ ਆ ਨਾ, ਸਨੀ ਨੂੰ ਤੰਗ ਬੜਾ ਕਰਦੀ ਆ।
ਹੈਂ? ਆਹੋ।
ਪਤਾ ਨਹੀਂ ਹੁਣ ਰੱਬ ਜਾਣਦਾ ਝੂਠ ਕੇ ਸੱਚ ਵਾ।
ਗੱਲ ਤੇ ਆ ਤੇਰੀ ਠੀਕ।
ਗੱਲ ਕੀਤਾ ਹੁੰਦੀ ਚੁਗਲੀ, ਤੇ ਨਾਲੇ ਤੂੰ ਆਖਣਾ ਵੀ ਹਰੇ ਗਵਾਂਢ ਮੱਥਾ ਵਾ ਤੇ ਚੁੱਕਦੇ ਆ।
ਹੂੰ ਹੂੰ। ਗੱਲ ਤੇ ਤੇਰੀ ਆ ਸਹੀ, ਖਲੋਣ ਤੇ ਨਹੀਂ ਉਹਨੂੰ ਦਿੰਦੀ, ਤੇ ਪਰ ਮੇਰਾ ਇਰਾਦਾ ਯਾਰ ਇਸ ਤਰ੍ਹਾਂ ਵਾ ਕਿ ਕਿਤੇ ਮਾੜਾ ਚੰਗਾ ਵੇਖ ਕੇ ਤਾਂ ਕਿਤੇ ਵਿਆਹ ਸ਼ਿਆ ਕਰ ਦਈਏ।
ਤੇ ਆਹੋ, ਕਿੰਨਾ ਕੁ ਚਿਰ ਲੋਕਾਂ ਦੇ ਵਿਆਹ ਵੇਂਦੇ ਰਹਿਣਾ ਵਾ, ਆਪਣਾ ਵੀ ਚਾਹੀਦਾ ਨਾ ਉਹਦਾ ਵਿਆਹ ਹੋਣਾ।
ਉਹੋ ਤੇ ਗੱਲ ਵਾ। ਹੂੰ।
ਤੇ ਉਹਨੂੰ ਮਾੜਾ ਨੂੰ ਚੰਗਾ ਮੋਟਰਸਾਈਕਲ ਇੱਕ ਲਾ ਦਿਓ ਵਿਚਾਰੇ ਨੂੰ।
ਉਹ ਮੋਟਰਸਾਈਕਲ ਦੀ ਯਾਰ ਗੱਲ ਹੀ ਕੋਈ ਨਹੀਂ ਸੀ, ਪਰ ਇਹਨਾਂ ਕੀ ਪਤਾ ਕਿਤੇ ਮੁੰਡਾ ਮੇਰੇ ਵਾਲਾ ਦਫਾ ਨਾ ਕਿਤੇ ਹੋ ਗਿਆ ਏ ਸੈਰਸ।
ਇੱਕ ਗੱਲ ਹੋ ਰਹੀ ਓ, ਅੱਜ ਮੈਂ ਤੈਨੂੰ ਇਹ ਵੀ ਦੱਸ ਦਿੰਦਾ ਈ ਓ, ਮੁੰਡਾ ਤੇਰਾ ਫਿਰਦਾ ਬੜਾ ਈ ਓ।
ਹੈਂ? ਹੈਂ? ਹੈਂ?
ਆਹੋ,
ਉਹ ਕੋਈ ਨਹੀਂ, ਆਪੀ ਜੁੱਤੀਆਂ ਵੱਜ ਗਿਆ ਵੀ ਰੋਖ ਆ ਜਾਊਗਾ। ਮੈਂ ਇਹਦੇ ਮਗਰ ਕਿੰਨੇ ਕੁ ਦਿਨ ਯਾਰ ਬੈਠਾ ਰਹਿਣਾ ਇਹਦੇ ਲਾਗੇ ਲਾਗੇ।
ਉਹ ਗੱਲ ਜੁੱਤੀਆਂ ਦੀ ਨੀ ਗੀ, ਅੱਜ ਕੱਲ੍ਹ ਤੈਨੂੰ ਪਤਾ ਨਸ਼ੇ ਬਹੁਤ ਚੱਲਦੇ ਆ, ਤੇ ਕਿਤੇ ਹੋਰ ਕੰਮ 'ਚ ਨਾ ਫਸ ਜੇ, ਇਹਦਾ ਧਿਆਨ ਰੱਖਿਆ ਕਰੋ, ਘਰੋਂ ਬਾਹਰ ਨਾ ਜਾਣ ਦਿਆ ਕਰੋ।
ਹੈਂ? ਹੂੰ ਹੂੰ। ਉਹ ਯਾਰ ਮੈਂ ਹੁਣ ਸਾਰੀ ਦਿਹਾੜੀ ਇਹਦੇ ਲਾਗੇ ਥੋੜਾ ਬੱਝਾ ਰਹਿਣਾ ਗੁਰਜਿੰਦਰ, ਤੇਰੇ ਹੁੰਦਾ ਵੀ ਮੈਂ ਸਵੇਰੇ ਜਾਣਾ ਅੱਠ ਨੌ ਵਜੇ ਨਾਲ, ਰਾਤ ਨੂੰ ਪੰਜ ਛੇ ਵਜੇ ਨਾਲ ਮੈਂ ਘਰ ਆਉਣਾ। ਘਰ ਦਾ ਸੌਦਾ ਪਤਾ ਜਿਹੜਾ ਮਾੜਾ ਮੋਟਾ ਸਬਜ਼ੀ ਪਾਣੀ ਉਹ ਮੇਰੇ ਸਿਰ ਤੇ ਸਾਰਾ, ਤੈਨੂੰ ਪਤਾ ਤਾਂ ਹੈਗਾ।
ਉਹ ਸਨੀ ਸਾਰਾ ਦਿਨ ਕੰਮ ਕਰਦਾ ਰਹਿੰਦਾ ਹੈਗਾ, ਤੇ ਇਹਦੇ ਕੋਲ ਮਾੜਾ ਮੋਟਾ ਕਰਾ ਲਿਆ ਕਰੋ ਨਾਲ ਨਾ, ਜਿਹੜਾ ਘਰ ਬੱਝਾ ਰਵੇ ਥੋੜਾ ਬਹੁਤਾ।
ਯਾਰ ਯਾਰ ਜੇ ਮੇਰੀ ਗੱਲ ਸੁਣ, ਜੇ ਮਾੜੇ ਚੰਗੇ ਕੰਮ ਕਰੂ ਤਾਂ ਆਪੇ ਨਤੀਜਾ ਭੁਗਤੂਗਾ। ਮੈਂ ਯਾਰ ਕਿੰਨਾ ਕੁ ਕਿਸੇ ਦੀ ਰਾਖੀ ਰੱਖ ਸਕਦਾ ਕਿਸੇ ਦੀ?
ਮੇਰੀ ਗੱਲ ਸੁਣ ਯਾਰ, ਦੁੱਖ ਤੇ ਬਾਅਦ ਚ ਆਪਾਂ ਨੂੰ ਹੋਣਾ ਨਾ, ਮਾਂ ਪਿਓ ਨੂੰ ਹੋਣਾ ਵਾ ਨਾ।
ਮੇਰੀ ਗੱਲ ਸੁਣ ਲਾ, ਉਹ ਕਿਤੇ ਮਾੜਾ ਚੰਗਾ ਰਿਸ਼ਤਾ ਵੇਖ ਜਾਂ ਤੂੰ ਤਾਂ ਕਰਾ ਦਈਏ ਕਿਤੇ। ਹੈਂ?
ਚੱਲ ਮੈਂ ਕਹੂੰਗਾ, ਯਾਰ ਦੋਸਤ ਮੇਰੇ ਹੈਗੇ ਬੰਦੇ ਬਥੇਰੇ, ਰੱਖਾਂਗੇ ਤੱਕ ਵਿੱਚ।
ਆਹੋ। ਚੰਗਾ ਯਾਰ। ਹੈਂ?
ਆਹੋ ਆਹ
ਆਹੋ। ਤੇ ਉਹ ਯਾਰ ਕਰੀ ਫਿਰ ਮੱਝ ਤੱਕ ਦੇ। ਹੈਂ? ਆਹੋ, ਚੰਗਾ ਚੰਗਾ।
ਚੰਗਾ ਚੰਗਾ ਕਰੂੰਗਾ, ਵੜਦਾ ਮੈਂ ਵੀ ਪੱਠੇ ਫਿਰ। ਆ ਮੂਲੀਆਂ ਮਾਲੀਆਂ ਚਾਹੀਦਾ ਲੈ ਜਾਓ।
ਕੋਈ ਨਾ ਕੋਈ ਨੀ, ਲੈ ਲਾਂਗੇ ਵੇਲੇ ਕੋਈ।
ਲੈ ਬਈ ਮਨਜਿੰਦਰ ਕਹਿੰਦੇ ਮੇਰੀ ਗੱਲ ਦਾ ਗੁੱਸਾ ਨਾ ਕਰ ਲੈ, ਕਿਹਾ ਤਾਂ ਉਹਦਾ ਮੈਂ ਸੱਚ ਹੀ ਆ, ਪਰ ਕਈ ਵਾਰੀ ਜਿਹੜਾ ਸੱਚ ਵਾ ਨਾ ਉਹ ਵੀ ਬੰਦੇ ਤੇ ਭਾਰੀ ਪੈ ਜਾਂਦਾ ਵਾ। ਚਲੋ ਚੰਗੀ ਭਲੀ ਬਣੀ ਆ, ਜੀਵ ਤਾਂ ਤੈਨੂੰ ਪਤਾ ਹੀ ਉਹਦਾ ਮੈਂ ਕਿੱਦਾਂ ਦੀ ਆ। ਚੱਲ ਵੇਖੀ ਜਾਊਗੀ, ਗੁੱਸਾ ਕਰਨਾ ਤੇ ਕਰੇ।
ਸਾਹਮਣੇ ਬੈਠੀ ਆ ਪ੍ਰਭ, ਚੱਲ ਗੱਲਾਂ ਬਾਤਾਂ ਕਰਕੇ ਆਉਣੀ ਆ, ਵਿਹਲਿਆਂ ਦਾ ਕਿਹੜਾ ਟਾਈਮ ਪਾਸ ਹੁੰਦਾ ਵਾ।
ਬੈਠੀ ਆ ਭੈਣ?
ਆ ਜਾਓ ਆ ਜਾਓ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ, ਕੀ ਹਾਲ ਵਾ?
ਵਧੀਆ ਵਧੀਆ, ਤੁਸੀਂ ਸੁਣਾਓ?
ਮੈਂ ਵੀ ਬਸ ਠੀਕ ਹੀ ਆ।
ਲੈ ਕੀ ਕਰਦੇ ਆਏ ਜੇ?
ਆ ਕੰਮ ਧੰਦੇ ਸਾਂਭ ਕੇ ਤੇ ਹੁਣ ਵਿਹਲੀ ਸੀ ਜਰਾ ਕੁ, ਤੇ ਮੈਂ ਕਿਹਾ ਚੱਲ ਮੈਂ ਵਾਹਵਾ ਦਿਨ ਹੋ ਕੇ ਗਈ ਨੀਗੀ, ਤੇ ਮੈਂ ਕਿਹਾ ਚੱਲ ਫੇਰਾ ਹੀ ਮਾਰ ਆਉਂਦੀ ਆ।
ਅੱਛਾ, ਚੱਲ ਵਧੀਆ ਕੀਤਾ ਕਿ ਬੰਦੇ ਦਾ ਮਨ ਹੋਰ ਹੋ ਜਾਂਦਾ ਵਾ।
ਆਹੋ। ਨਹੀਂ ਤੇਰੀ ਭਤੀਜੀ ਆਈ ਸੀ ਆਂਦੇ?
ਆਹੋ ਆਈ ਆ, ਇੱਥੇ ਮੇਰੇ ਕੋਲ ਹੀ ਆ।
ਅੱਛਾ ਅੱਛਾ, ਦਿਖਾ ਨੀ ਡਈ ਸਾਹਮਣੇ ਕਿਤੇ।
ਉਹ ਅੰਦਰ ਹੀ ਕੁਛ ਕਰਦੀ ਹੋਣੀ ਆ।
ਅੱਛਾ, ਤੇ ਇੱਥੇ ਪੜ੍ਹਨੇ ਪਾ ਲਈ ਆ?
ਹਾਂ। ਆਹੋ, ਮੈਂ ਸੋਚਣ ਡਈ ਸੀਗੀ ਕਿ ਇੱਥੇ ਪਾ ਲੈਨੀ ਆ, ਪਿਓ ਤਾਂ ਨਹੀਂ ਮੰਨਦਾ ਉਹਦਾ, ਤੇ ਪਰ ਫਿਰ ਮੈਂ ਨਾ ਕਿਹਾ ਵੀ ਮੈਂ ਇਕੱਲੀ ਆ ਤੇ ਮੇਰਾ ਵਾਹਵਾ ਜੀਅ ਲੱਗਾ ਜਿੱਦਣ ਦੀ ਆਈ ਆ, ਤੇ ਹੱਥ ਹੁੱਥ 'ਚ ਵਾਹਵਾ ਕੰਮ ਕੁੰਮ ਕਰਵਾ ਦਿੰਦੀ ਆ।
ਹੂੰ। ਅੱਛਾ। ਹਾਂ। ਹੂੰ ਹੂੰ ਹੂੰ
ਹੈ ਤੇ ਭਾਵੇਂ ਦੋਵੇਂ ਜਣੇ ਰੋਟੀ ਖਾਣ ਵਾਲੇ ਆ, ਪਰ ਫਿਰ ਵੀ ਕੰਮ ਤਾਂ ਸਾਰੇ ਹੁੰਦੇ ਆ।
ਆਹੋ,
ਹੁਣ ਜਿੱਦਣ ਦੀ ਆਈ ਨਿਆਣੀ, ਕਦੀ ਚਾਹ ਬਣਾ ਲਾ, ਕਦੀ ਝਾੜੂ ਪੋਚੇ ਲਾ ਲਾ, ਕਦੀ ਸਬਜ਼ੀ ਬਣਾ ਦੇ, ਭੂਆ ਜੀ ਤੁਸੀਂ ਬਹਿ ਜਾਓ ਮੈਂ ਕਰ ਲੈਂਦੀ ਆ, ਭੂਆ ਜੀ ਤੁਸੀਂ ਬਹਿ ਜਾਓ ਆਹ ਮੈਂ ਕਰ ਲੈਂਦੀ ਆ।
ਸੁੱਖ ਹੋ ਜਾਂਦਾ ਵਾ। ਨੀ ਚੰਗੀ ਆ ਤੂੰ, ਮੇਰਾ ਹਾਲ ਵੇਖ ਲਾ, ਮੈਨੂੰ ਕੱਲੀ ਨੂੰ ਸਾਰੇ ਕੰਮ ਕਰਨੇ ਪੈਂਦੇ ਆ। ਹੈਂ।
ਲੈ ਤੂੰ ਆਪਣਾ ਹਾਲ ਆਪ ਇਦਾਂ ਦਾ ਕੀਤਾ ਵਾ ਕਿ ਇਹ ਕਿਹੜੀ ਵੱਡੀ ਗੱਲ ਵਾ? ਅੱਜ ਸਨੀ ਵਿਆਹ ਹਾਂ ਤੇ ਅੱਜ ਤੇਰੇ ਘਰ ਨਹੁੰ ਆ ਜਾਂਦੀ ਆ। ਹੈਂ, ਤੂੰ ਕਿਹੋ ਜਿਹੀਆਂ ਗੱਲਾਂ ਕਰਦੀ ਆ?
ਹੂੰ। ਵਿਆਹ ਲਾ ਸਨੀ ਨੂੰ, ਤੂੰ ਕਿੱਦਾਂ ਦੀ ਗੱਲ ਕਰਤੀ?
ਹਾਂ।
ਨੀ ਉਹ ਕਮਲਾ ਜਿਹਾ ਤੇ ਮੇਰੇ ਕੋਲ ਨੀ ਸਾਂਭਿਆ ਜਾਂਦਾ, ਤੇ ਵਿਆਹ ਕੇ ਮੈਂ ਹੋਰ ਪੁਆੜੇ ਪਾ ਲਾਂ?
ਨਹੀਂ ਤੂੰ ਮੈਨੂੰ ਦੱਸ ਵੀ ਉਹ ਕਮਲਾ ਵਾ? ਹੈਂ, ਤੂੰ ਉਹਨੂੰ ਕੀ ਸਾਂਭਣ ਡਈ ਆ? ਕਿਹੜੇ ਮਾਲਸ਼ ਕਰਨ ਡਈ ਆ ਤੂੰ ਉਹਨੂੰ? ਮੈਨੂੰ ਤੇਰੀ ਸਮਝ ਨਹੀਂ ਆਉਂਦੀ। ਚੰਗਾ ਭਲਾ ਸਿਆਣਾ ਧੀ ਪੁੱਤ ਵਾ, ਜਵਾਨ ਹੋਇਆ ਹੈ, ਉਹਦੇ ਵਰਗਾ ਤਾਂ ਕੋਈ ਲਾਗੇ ਸ਼ਾਗੇ ਆਪਣੇ ਏਰੀਏ 'ਚ ਨਹੀਂ ਮੁੰਡਾ, ਤੇ ਤੂੰ ਕਹਿੰਦੀ ਕਮਲਾ।
ਹੂੰ।
ਤੇਰੇ ਵਾਸਤੇ ਕਮਲਾ ਵਾ, ਸਾਰੀ ਦੁਨੀਆ ਤੈਨੂੰ ਇੰਨੀ ਸਿਆਣੇ ਕਹਿੰਦੀ।
ਆਹੋ ਪਤਾ ਵਾ ਮੈਨੂੰ, ਤੁਸੀਂ ਜ਼ਿਆਦਾ ਸਿਆਣੇ ਆਂਦੇ ਜਿਹਨੂੰ। ਹਾਂ।
ਨਹੀਂ ਐਵੇਂ ਨੀ ਦਿਲ ਤੇ ਪੱਥਰ ਰੱਖੀਦਾ ਹੁੰਦਾ, ਜਿੱਦਾਂ ਦਾ ਤੇਰਾ ਆਪਣਾ ਵਾ ਨਾ ਉਦਾਂ ਨੂੰ ਹਿੱਕ ਨਾਲ ਲਾ ਕੇ ਰੱਖ, ਠੀਕ ਵਾ ਨਾ? ਤੇ ਫਿਰ ਤੈਨੂੰ ਪਤਾ ਲੱਗੂਗਾ ਵੀ ਕੀ ਆ। ਉਹ ਤਾਂ ਅੱਗੇ ਵਿਚਾਰਾ ਮਾਂ ਪਿਓ ਜਾਇਆ ਵਾ, ਉਹਦੇ ਹੈ ਨਹੀਂ ਆ ਦੋਵੇਂ, ਤੇ ਜੇ ਹੁੰਦੇ ਤੇ ਉਹ ਏਦਾਂ ਰੁਲਦਾ।
ਬਹੁਤੀਆਂ ਨਾ ਗੱਲਾਂ ਨਾ ਕਰ, ਮੈਂ ਤੇ ਆਈ ਸੀ ਤੇਰੇ ਨਾਲ, ਚੱਲ ਦੁੱਖ ਸੁੱਖ ਘੜੀ ਫੋਲ ਕੇ ਆਉਣੀ ਆ, ਗੱਲਾਂ ਬਾਤਾਂ ਕਰਕੇ ਆਉਣੀ ਆ, ਪਰ ਤੂੰ ਤੇ ਹੋਰ ਹੀ ਗੱਲਾਂ ਮੈਂ ਸੁਣਾਉਣ ਡੈ ਪਈ ਆ ਗਾੜੀ ਤੇ।
ਨਾ ਗੁੱਸਾ ਨਾ ਕਰ, ਮੈਂ ਤੈਨੂੰ ਸਲਾਹ ਦਿੱਤੀ ਆ ਵੀ ਜੇ ਤੇਰੇ ਕੋਲ ਨਹੀਂ ਹੁੰਦਾ ਤਾਂ ਤੂੰ ਵਿਆਹ ਕਰ ਦੇ ਉਹਦਾ। ਤੂੰ ਗਾੜੀਆਂ ਹੋਰ ਹੀ ਗੱਲਾਂ ਕਰਨ ਡਈ, ਕਮਲਾ ਇਹ ਕਮਲਾ ਕਿੱਧਰੋਂ ਆ ਦੱਸ ਪਹਿਲਾਂ ਮੈਨੂੰ ਇਹ। ਮੈਂ ਤੈਨੂੰ ਆਹ ਗੱਲ ਦਾ ਜਵਾਬ ਦਿੱਤਾ ਵਾ, ਸਿਆਣਾ ਬਿਆਣਾ ਵਾ, ਚੰਗਾ ਭਲਾ ਵਾ, ਕਿੱਡਾ ਸੋਹਣਾ ਲੱਗਦਾ ਵਾ, ਤੇ ਵਿਆਹ ਦੇ ਚੰਗੀ ਰਹੇਂਗੀ।
ਤੁਸੀਂ ਨਾ ਕਿਸੇ ਦੇ ਘਰ 'ਚ ਘੱਟ ਹੀ ਦਖਲਅੰਦਾਜ਼ੀਆਂ ਕਰਿਆ ਕਰੋ।
ਲੈ
ਮੈਂ ਤੇ ਉਦਾਂ ਹੀ ਆਈ ਗੱਲਬਾਤ ਕਰਨ, ਮੈਂ ਇੱਥੇ ਵਿਆਹ ਕਰਨ ਤੇ ਨਹੀਂ ਆਈ ਸਨੀ ਦਾ ਵੀ ਵਿਆਹ ਕਰਨ ਆਈ ਆ।
ਤੇ ਮੈਂ ਕਿਹੜਾ ਰਿਸ਼ਤੇਦਾਰੀ ਝੋਲੀ ਪਾਉਣ ਡੈ ਪਈ ਆ, ਮੈਂ ਸਲਾਹ ਹੀ ਦਿੱਤੀ ਆ ਹੈਂ ਵੀ ਕਰ ਲਾ ਵਿਆਹ ਜੇ ਨਹੀਂ ਕੰਮ ਹੁੰਦਾ ਤੇ। ਤੂੰ ਜੋ ਕਹਿਣ ਡਈ ਆ ਵੀ ਤੇਰੀ ਭਤੀਜੀ ਆਈ ਆ, ਤੈਨੂੰ ਕਿੰਨਾ ਸੁੱਖ ਆ, ਤੇ ਮੈਂ ਤੂੰ ਵੀ ਸੁੱਖ ਲੈ ਲਾ, ਸੁੱਖ ਤੇ ਆਪਣੇ ਹੱਥ ਹੀ ਆ, ਤੂੰ ਨਹੀਂ ਲੈਣਾ ਤੇ ਤੇਰੀ ਮਰਜ਼ੀ।
ਹੂੰ।
ਮੈਂ ਕਿਹੜਾ ਸ਼ੇਰੇ ਲਾ ਕੇ ਸਨੀ ਨੂੰ ਖਿਲਾਰਤਾ ਗੇਟ 'ਚ। ਉਹੀ ਗੱਲ।
ਚੰਗਾ ਜਾਨੀ ਆ ਮੈਂ।
ਨਹੀਂ ਬਹਿ ਜਾ, ਐਵੇਂ ਨਾ ਗੁੱਸਾ ਕਰਿਆ ਕਰ ਨਿੱਕੀਆਂ ਨਿੱਕੀਆਂ ਗੱਲਾਂ ਦਾ।
ਗੁੱਸਾ ਕਾਹਦਾ ਕਰਨਾ ਵਾ? ਆ ਸਲਾਹਾਂ ਨਾ ਆਪਣੇ ਘਰ 'ਚ ਦਿਆ ਕਰੋ।
ਚੱਲ ਚੰਗਾ, ਨਹੀਂ ਦਿੰਦੀ ਤੈਨੂੰ ਸਲਾਹ। ਸਨੀ ਬਾਰੇ ਤਾਂ ਓਦਾਂ ਕੋਈ ਚੰਗੀ ਗੱਲ ਕਹਿ ਨਾ ਤੈਨੂੰ ਉਹ ਚੁੱਭ ਹੀ ਜਾਂਦੀ ਹੈ, ਪਤਾ ਨਹੀਂ ਕੀ ਚੱਕਰ ਵਾ। ਸਾਇਰਸ ਵਿਆਹ ਲਾ, ਸਨੀ ਨੀ ਵਿਆਹਣਾ ਤੇ।
ਐਵੇਂ ਵਿਆਹ ਲਾ ਸੈਸ, ਮੈਂ ਸੈੱਟ ਨਹੀਂ ਕਰਨਾ ਆਪਣੇ ਮੁੰਡੇ ਨੂੰ।
ਵੇਖਿਆ, ਆਪਣੇ ਮੁੰਡੇ ਨੂੰ ਸੈੱਟ ਕਰਨਾ ਵਾ, ਹੈਂ ਉਹ ਕਮਲਾ ਵਾ, ਉਹਨੂੰ ਵਿਆਹਣਾ ਨਹੀਂ ਆ। ਚੱਲ ਤੁਹਾਡੇ ਘਰ ਦੀ ਗੱਲ ਆ ਭੈਣ, ਜਿੱਦਾਂ ਮਰਜ਼ੀ ਕਰੋ, ਪਰ ਇੱਕ ਗੱਲ ਕਵਾਂ, ਗੁੱਸਾ ਨਾ ਕਰੀਂ।
ਗੱਲ ਤੇ ਮੈਂ ਤੈਨੂੰ ਕਰਨੀ ਆ ਨਾ, ਤੈਨੂੰ ਚੁਭਣੀ ਵੀ ਆ, ਪਰ ਸੋਚੀ ਦਿਮਾਗ ਨਾਲ। ਹੁਣ ਜੇ ਸਨੀ ਆ, ਉਹ ਤੁਹਾਡੇ ਅੱਧ ਦਾ ਮਾਲਕ ਵਾ, ਠੀਕ ਵਾ? ਜਿੱਦੇ ਜ਼ਮੀਨ ਤੇਰੀ ਆ ਓਨੀ ਉਹਦੀ ਆ, ਤੇ ਜੇ ਕੋਈ ਕੱਲ ਨੂੰ ਗੱਲ ਹੋਈ ਅਗਲਾ ਅੱਧੀ ਜ਼ਬਾਨ ਨਾਲ ਕਹਿ ਦੇ ਤੇ ਫਿਰ ਤੁਹਾਡੇ ਹੱਥ ਵੱਸ ਹੀ ਰਹਿੰਦਾ। ਹੁਣ ਸਭ ਕੁਝ ਤੁਸੀਂ ਸਾਂਭਿਆ ਵਾ।
ਨਹੀਂ, ਹੁਣ ਸਨੀ ਨੂੰ ਰੋਟੀ ਪਾਣੀ ਅਸੀਂ ਦੇਣ ਡਏ ਆ ਕਿ ਤੁਸੀਂ ਦੇਣ ਡਏ ਜੇ ਜਾਂ ਲੋਕੀ ਦੇਣ ਡਏ ਆ?
ਨਹੀਂ, ਉਹ ਕਿਹੜਾ ਬੁੱਢਾ ਵਾ ਜਿਹੜਾ ਕੰਮ ਨਹੀਂ ਕਰਦਾ ਤੇ ਰੋਟੀ ਤੇ ਆ ਗਿਆ ਉਹ? ਅਜੇ ਤੋਂ ਜਵਾਨੀ ਵਿੱਚ ਵਾ, ਹੈਂ, ਉਹ ਆਪ ਸਾਰੇ ਕੰਮ ਕਰਨ ਵਾਲਾ ਵਾ। ਤੂੰ ਕਿਹੋ ਜਿਹੀਆਂ ਗੱਲਾਂ ਕਰਨ ਡਈ ਆਂ?
ਮੈਂ ਤੇ ਆਈ ਸੀ ਵੀ ਚੱਲ ਜਾ ਕੇ ਘੜੀ ਬਹਿ ਕੇ ਆਉਣੀ, ਤੂੰ ਤੇ ਮੇਰੇ ਸਿਰ ਦੇ ਵਾਲਾਂ ਨੂੰ ਪੈਣ ਡਈ ਆ।
ਇਸ ਸਿਰ ਦੇ ਵਾਲਾਂ ਨੂੰ ਪੈਂਦੀ, ਤੂੰ ਤਾਂ ਚੰਗੀ ਸਲਾਹ ਨਹੀਂ ਮੰਨਦੀ। ਮੇਰੀ ਸਲਾਹ ਮੰਨ ਤੇ ਚੰਗੀ ਰਹੇਂਗੀ, ਸੌਖੀ ਰਹੇਂਗੀ।
ਸੌਖੀ ਰਹੂੰਗੀ। ਚੰਗਾ ਜਾਨੀ ਆ ਮੈਂ।
ਚੱਲ ਬਹਿ ਜਾ, ਬਹਿ ਜਾ, ਬਹਿ ਜਾ, ਮੈਂ ਘੁੱਟ ਚਾਹ ਬਣਾਵਾਂ।
ਬਹਿ ਕੇ ਕਰਨਾ ਹੁਣ ਮੈਂ? ਨਹੀਂ, ਪੀ ਲਈ ਚਾਹ ਮੈਂ।
ਨਹੀਂ, ਬਹਿ ਜਾ, ਤੂੰ ਤਾਂ ਝੱਟ ਹੀ ਗੁੱਸਾ ਕਰ ਜਾਂਦੀ ਆ, ਤੇ ਗੁੱਸਾ ਨਾ ਕਰਿਆ ਕਰ।
ਉਹ ਨਹੀਂ ਨਹੀਂ, ਫੇਰ ਆਉਂਗੀ। ਗੁੱਸੇ ਵਾਲੀ ਕਿਹੜੀ ਗੱਲ ਇਹਦੇ ਵਿੱਚ ਹੈ? ਮੈਨੂੰ ਨਹੀਂ ਆਪਣੇ ਘਰ ਦਾ ਪਤਾ ਵੀ ਕੀ ਚੰਗਾ ਤੇ ਕੀ ਮਾੜਾ?
ਕਿਸੇ ਵੇਲੇ ਨਹੀਂ ਪਤਾ ਲੱਗਦਾ, ਆਪਣੇ ਘਰ ਦੀ ਗੱਲ ਦਾ ਆਪ ਨੂੰ ਥੋੜੀ ਪਤਾ ਲੱਗਦਾ ਵਾ, ਆਂਢੀ ਗੁਆਂਢੀ ਪਤਾ ਕਰਦੇ ਦੱਸਦੇ ਹੁੰਦੇ ਆ ਵੀ ਆਹ ਕੰਮ ਤੁਹਾਡੇ ਘਰ ਚੰਗਾ ਵਾ ਤੇ ਆਹ ਮਾੜਾ ਵਾ। ਤੇ ਤੂੰ ਐਵੇਂ ਨਾ ਗੁੱਸੇ ਕਰਿਆ ਕਰ, ਕਿਸੇ ਗੱਲ ਦਾ ਅਮਲ ਵੀ ਕਰ ਲਿਆ ਕਰ।
ਕੀਤਾ ਵਾ ਅਮਲ ਮੈਂ। ਚੱਲ ਚੰਗਾ।
ਨਹੀਂ, ਬਹਿ ਜਾ, ਮੈਂ ਚਾਹ ਬਣਾ ਲਿਆਵਾਂ ਘੁੱਟ ਘੁੱਟ। ਐਵੇਂ ਗੁੱਸਾ ਕਰੀ ਜਾਂਦੀ ਆਂ, ਨੱਕ ਤੇ ਗੁੱਸਾ ਰਹਿੰਦਾ ਚੌਵੀ ਘੰਟੇ ਤੇਰੇ। ਕਿਤੇ ਆਪਣੀ ਸਮਝ ਕੇ ਕੋਈ ਨਿੱਕੀ ਮੋਟੀ ਗੱਲ ਮਾਫ ਹੀ ਕਰਦਾ ਕਰ ਮੇਰੀ। ਹੱਦ ਹੋ ਗਈ ਤੇਰੇ ਵਾਲੀ ਕਿਤੇ, ਦੱਸ। ਬਹਿ ਜਾ, ਚਾਹ ਬਣਾ ਲਿਆਵਾਂ ਘੁੱਟ ਘੁੱਟ ਮੈਂ। ਐਵੇਂ ਤੰਗ ਰਹਿੰਦੀ, ਘੋੜੇ ਤੇ ਸਵਾਰ ਰਹਿੰਦੀ ਜਦੋਂ ਆਉਂਦੀ ਹੈ।
ਹੂੰ। ਵੇਖਿਆ ਹੀ ਕਰਤੀ ਨਾ ਸ਼ਰੀਕਾਂ ਵਾਲੀ ਹੈ। ਇਹਦਾ ਇਰਾਦਾ ਹੋਣਾ ਵਾ ਵੀ ਸਨੀ ਨੂੰ ਵਿਆਹਵੇ ਤੇ ਅੱਧ ਦਾ ਮਾਲਕ ਬਣ ਜੇ। ਹੈ, ਇਹਦੇ ਕੋਲ ਜਰਿਆ ਨੀ ਨਾ ਜਾਣ ਡਿਆ ਸਾਰਾ ਕੁਛ। ਕੋਈ ਗੱਲ ਨਹੀਂ, ਮੈਂ ਵੀ ਗਾੜੀ ਜੀਵਨ ਆ, ਉਹ ਮੈਨੂੰ ਪਤਾ ਮੈਂ ਕੀ ਕਰਨਾ ਤੇ ਕੀ ਨਹੀਂ ਕਰਨਾ। ਆਈ ਵੱਡੀ ਚਲਾਕ। ਚੱਲ ਲਿਆ ਚਾਹ ਦਾ ਕੱਪ, ਪੀ ਕੇ ਤੇ ਆਪਣੇ ਘਰ ਨੂੰ ਜਾਵਾਂ। ਇਹਨੇ ਕਿਹੜੀ ਚੱਜ ਦੀ ਸਲਾਹ ਦੇਣੀ ਕੋਈ।
ਸਨੀ ਨੇ ਨਾ ਪਾਲਕ ਧਨੀਆ ਲਾਇਆ ਤਾਂ ਹੋ ਹੀ ਗਿਆ ਵਾ ਨਾ। ਚੱਲ ਲੱਗੀ ਚੀਜ਼ ਹੋ ਹੀ ਜਾਂਦੀ ਆ। ਆਹ ਕਿਹੜੇ ਗੰਦਾ ਜਿਹਾ ਨਾ ਚੜਿਆ ਫਿਰਦਿਆ ਵਾ। ਜਿਹਦੀ ਬੰਦਿਆਂ 'ਚ ਬੇਇੱਜ਼ਤੀ ਕੀਤੀ ਨਾ, ਇਹਨੇ ਕਹਿਣਾ ਵੀ ਮੈਨੂੰ ਇਸ ਤਰ੍ਹਾਂ ਤੇ ਜਿਉਂ ਕੀਤਾ। ਇਹਨੂੰ ਉੱਤਰ ਹੀ ਲੈਣ ਦੇ ਜਨਤਾ ਨਾਲੋਂ। ਉਹ ਏਦਾਂ ਗੱਲ ਸੁਣ ਓਏ, ਆਹ ਤੇ ਸਿਰੇ ਦੇ ਅਮਲੀ ਜਿਹਨਾਂ ਨਾਲ ਚੜਿਆ ਫਿਰਨਾ ਵਾ, ਤੇ ਤੈਨੂੰ ਸ਼ਰਮ ਹੈ ਮਾਸਾ ਕਿ ਨਹੀਂ?
ਤੁਹਾਨੂੰ ਕਿਹਨੇ ਕਿਹਾ ਅਮਲੀ ਆ?
ਮੈਂ ਆਨਾ ਜੂਆ ਹੈਂ?
ਚੰਗੇ ਭਲੇ ਮੁੰਡੇ ਘਰਾਂ ਦੇ, ਤੁਹਾਨੂੰ ਕਿਹਨੇ ਕਹਿਤਾ ਅਮਲੀ ਆ?
ਇਹ ਭਲੇ ਮੁੰਡੇ ਇੱਥੇ ਘਰਾਂ ਦੇ ਇੱਥੇ।
ਨਾਲੇ ਮੈਨੂੰ ਕੀ ਅਮਲ ਖਾਂਦੇ ਰਹਿਣ, ਜੋ ਮਰਜ਼ੀ ਕਰਦੇ ਰਹਿਣ।
ਮੇਰੀ ਗੱਲ ਸੁਣ ਲਾ, ਚੁੱਪ ਕਰਕੇ ਨਾ ਤੇ ਆਪਣੇ ਭਰਾ ਦੂਜੇ ਨਾਲ ਪੱਠੇ ਪੁੱਠੇ ਵਢਾਇਆ ਕਰਾ। ਕੀ ਸ਼ਰਮ ਲਾਈ ਆ ਹੈਂ? ਜੇ ਜੇ ਇੱਥੇ ਕੋ ਕਰੇਗਾ ਤੇ ਕੋ ਬਾਹਰ ਜਾ ਕੇ ਕਰ ਲੇਗਾ, ਤੇ ਜੇ ਇੱਥੇ ਕੱਖ ਨਾ ਕੀਤਾ ਤੇ ਬਾਹਰ ਕੀ ਕਰੇਗਾ ਓਏ?
ਉਹ ਪੱਠੇ ਬਾਹਰ ਪੱਠੇ ਥੋੜੀ ਵੱਢਣੇ ਜਾ ਕੇ ਮੈਂ,
ਫੇਰ ਥੋੜੀ ਵੱਢਣੇ ਉੱਥੇ ਜਾ ਕੇ ਤੂੰ ਕੁਰਸੀ ਤੇ ਬਹਿਣਾ ਵਾ।
ਉਹ ਉੱਥੇ ਕੰਮ ਹੋਰ ਹਿਸਾਬ ਦਾ ਹੁੰਦਾ ਵਾ।
ਕੋਈ ਸ਼ਰਮ ਕਰਿਆ ਕਰ ਤੇ ਮਸਾਂ ਗੱਲ, ਇਹਨਾਂ ਨੇ ਕੰਮ ਨਹੀਂ ਆਉਣਾ, ਉਹ ਤੇਰੇ ਭਰਾ ਨੇ ਤੇਰੇ ਕੰਮ ਆਉਣਾ ਕੱਲ ਨੂੰ, ਵੇਖ ਲਈ।
ਤੇ ਉਹ ਵੀ ਵਿਆਹ ਵੇਖਣ ਹੀ ਡਿਆ, ਮੈਂ ਕਿਹਾ ਤਾਂ ਉਹਨੂੰ
ਵਿਆਹ ਵੇਖਣ ਡਿਆ ਤੂੰ, ਮਗਰੋਂ ਚੰਗਾ ਪੱਠੇ ਦੱਤੇ ਦਾ ਕਰਤਾ ਸੀ ਨਾ। ਜੇ ਇੱਕ ਬੰਦਾ ਕਿਤੇ ਫਾਹੇ ਲੱਗਣਗੇ ਤੇ ਚਲੀ ਜਾਂਦਾ ਤੇ ਇਤਨਾ ਕਰਦਾ ਹੁੰਦਾ ਵਾ।
ਤੇ ਪੱਠੇ ਪਾ ਲੈ ਕੇ ਚੱਲ ਜਾਂਦਾ ਹਾਂ।
ਪੱਠੇ ਪਾ ਕੇ ਚੱਲ ਜਾਂਦਾ ਇੱਥੇ। ਉਹ ਨਾ ਜਹਾਜ਼ ਨੂੰ ਹੱਥ ਮਾਰਿਆ ਕਰ, ਕਿੱਡਾ ਖੋਤੇ ਜਿੱਡਾ ਆ ਤੂੰ।
ਉਹ ਮੇਰੀ ਨਾ ਬਾਹਰ ਅੰਦਰ ਦੀ ਫਾਈਲ ਲਾਓ ਤੁਸੀਂ।
ਫੈਲ ਤੇਰੀ ਲੱਗੀ ਆ, ਆ ਜਿਨ੍ਹਾਂ ਨੇ ਉਤਰਿਆ ਇਹਨਾਂ ਨੇ ਉਹਨਾਂ ਦੀ ਫੈਲਾਂ ਲੱਗੀਆਂ ਤੇ ਤੇਰੀ ਵੀ ਲੱਗ ਜਾਣੀ ਨਾਲ ਹੀ।
ਹਾਂ, ਤੇ ਉਹਨਾਂ ਚੱਲ ਜਾਣਾ ਵਾ, ਉਹਨਾਂ ਗੇਤੀ ਫਾਈਲਾਂ ਲਾਈਆਂ ਮੇਰੇ ਤੋਂ।
ਚੱਲ ਜਾਣਾ ਇੱਥੇ ਖੇਤ ਦੇ ਸਵਾਹ। ਉਹ ਮੈਨੂੰ ਪਤਾ ਵਾ, ਚੱਲ ਜਾਣਾ ਮੈਂ ਇੱਥੇ, ਐਵੇਂ ਮੂੰਹ ਨਾ ਅੱਡ ਬਹੁਤਾ।
ਤੇਰੇ ਤੇ ਖਰਚਾ ਕਰਨ ਨੂੰ ਮੈਂ ਤੇ ਹੋਰ ਨਾ ਕਰਦਾ ਕੰਮ ਧੰਦਾ ਕਰੂੰਗਾ ਹੀ ਓਏ।
ਤੇ ਫਿਰ ਉਹਨੂੰ ਭੇਜ ਦੋ, ਸਨੀ ਨੂੰ ਬਾਹਰ ਭੇਜ ਦੋ ਫਿਰ।
ਸਨੀ ਨੂੰ ਬਾਹਰ ਭੇਜ ਦੇ, ਜੇ ਭੇਜਣ ਤੇ ਆਇਆ ਨਾ ਤਾਂ ਉਹਨੂੰ ਵੀ ਘਲਾ ਦੂੰਗਾ, ਉਹਨੂੰ ਇੱਥੇ ਨੀ ਗਾ ਰਹਿਣ ਦੇਣਾ।
ਆਹ ਰਹਿਣ ਦੇਣਾ।
ਇਹ ਨਹੀਂ ਵੀ ਇੱਕ ਬਾਹਰ ਅੰਦਰ ਤੁਰਿਆ ਫਿਰ ਤੇ ਦੂਜਾ ਇੱਥੇ ਸਾਰੀ ਉਮਰ ਪੱਠੇ ਪਾਉਂਦਾ ਫਿਰੇ, ਠੀਕ ਆ?
ਠੇ ਪਾਉਂਦਾ ਫਿਰ ਇਹ।
ਕੀ ਪਤਾ ਤੇਰੇ ਨੇ ਚੰਗਾ ਨਹੀਂ ਰਹਿਣਾ ਗਧਿਆ।
ਚੰਗਾ ਨਹੀਂ ਰਹਿਣਾ ਇੱਥੇ, ਉਹੀ ਗੱਲ।
ਆ ਜਾ ਦਫਾ ਜਾ, ਮੂੰਹ ਦੇ ਮਰੂ ਚਪੇੜ ਕਰਦਾ ਕੀ ਫਿਰਦਾ ਵਾ। ਉਹੋ ਜੀ ਇੱਕ ਮਾਂ ਦੀ ਸਿਫਤ ਕਰਦੀ ਨਹੀਂ ਥੱਕਦੀ, ਕਰਦਾ ਕੀ ਬੌਂਤਰ ਜਿਹਾ।